ਪੈਨ ਕਾਰਡ ਸਕੈਮ ਇੱਕ ਵਾਰ ਫੇਰ। ਤੁਹਾਡਾ ਪੈਨ ਬੰਦ ਹੋ ਚੁੱਕਿਆ ਹੈ, ਇੱਕ ਲਿੰਕ ਤੇ ਕਲਿੱਕ ਕਰੋ। ਸਾਵਧਾਨ, ਇਹ ਸਾਰੇ ਨੇ ਠੱਗੀ ਦੇ ਤਰੀਕੇ। ਅੱਜ ਦੇ ਆਧੁਨਿਕ ਸਮੇਂ ਦੇ ਵਿੱਚ ਫਰਾਡ ਕਰਨ ਵਾਲੇ ਵੀ ਬੜੇ ਸ਼ਾਤਰ ਹੋ ਚੁੱਕੇ ਨੇ। ਇਸ ਲਈ ਸਾਨੂੰ ਵੀ ਹੋਰ ਜ਼ਿਆਦਾ ਹੁਸ਼ਿਆਰ ਰਹਿਣਾ ਪਵੇਗਾ। ਠੱਗਾਂ ਨੇ ਇੱਕ ਵਾਰ ਫੇਰ ਤੋਂ ਲੋਕਾਂ ਨੂੰ ਪੈਨ ਕਾਰਡ ਦੇ ਜ਼ਰੀਏ ਆਪਣੇ ਜਾਲ 'ਚ ਫਸਾਉਣਾ ਸ਼ੁਰੂ ਕਰ ਦਿੱਤਾ ਹੈ। ਦਰਅਸਲ ਤੁਹਾਨੂੰ ਇੱਕ ਐਸਾ ਮੈਸੇਜ ਆ ਸਕਦਾ ਹੈ ਕਿ ਤੁਹਾਡਾ ਪੈਨ ਕਾਰਡ ਬਲੌਕ ਹੋ ਚੁੱਕਿਆ ਹੈ। ਉਸ ਤੋਂ ਬਾਅਦ ਤੁਹਾਨੂੰ ਇੱਕ ਲਿੰਕ ਦਿੱਤਾ ਜਾਵੇਗਾ, ਜਿਸ ਤੇ ਕਿਹਾ ਜਾਵੇਗਾ ਕਿ ਆਪਣੀ ਜਾਣਕਾਰੀ ਭਰੀ ਜਾਏ ਤੇ ਫਿਰ ਤੁਹਾਡਾ ਪੈਨ ਕਾਰਡ ਐਕਟਿਵ ਹੋਏਗਾ। ਇਸ ਲਿੰਕ ਤੇ ਕਦੇ ਵੀ ਕਲਿੱਕ ਨਾ ਕਰੋ। ਇਸ ਲਿੰਕ ਦੇ ਵਿੱਚ ਵਾਇਰਸ ਹੋ ਸਕਦੀ ਹੈ। ਇਸ ਤੋਂ ਬਾਅਦ ਜੇਕਰ ਤੁਸੀਂ ਲਿੰਕ ਤੇ ਕਲਿੱਕ ਕਰਦੇ ਹੋ ਤਾਂ ਫਿਰ ਤੁਹਾਨੂੰ ਇੱਕ ਐਸੀ ਵੈਬਸਾਈਟ ਦੇ ਉੱਪਰ ਲਿਜਾਇਆ ਜਾਵੇਗਾ ਜਿਸ ਦੇ ਵਿੱਚ ਵਾਇਰਸ ਹੋਏਗਾ ਅਤੇ ਉਸ ਦੇ ਨਾਲ ਤੁਹਾਡੀ ਡਿਟੇਲਸ ਇਹਨਾਂ ਠੱਗਾਂ ਦੇ ਕੋਲ ਪਹੁੰਚ ਜਾਵੇਗੀ। ਇਸ ਲਈ ਕਦੇ ਵੀ ਐਸੇ ਕਿਸੇ ਲਿੰਕ ਦੇ ਉੱਪਰ ਕਲਿੱਕ ਨਾ ਕਰੋ। ਜੇਕਰ ਤੁਹਾਨੂੰ ਕੋਈ QR code scan ਕਰਨ ਦੇ ਵਾਸਤੇ ਕਿਹਾ ਜਾਂਦਾ ਹੈ ਤਾਂ ਉਹ ਕੋਡ ਸਕੈਨ ਨਾ ਕਰੋ। ਇਸ ਤੋਂ ਇਲਾਵਾ ਕਿਸੇ ਨੰਬਰ ਦੇ ਉੱਤੇ ਵੀ ਤੁਹਾਨੂੰ ਡਾਇਲ ਕਰਨ ਦੇ ਲਈ ਕਿਹਾ ਜਾ ਸਕਦਾ ਹੈ, ਉਸ ਤੋਂ ਵੀ ਗੁਰੇਜ਼ ਹੀ ਕਰੋ। ਕਿਸੇ ਵੀ ਠੱਗ ਦੀ ਗੱਲ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਹਾਡੇ ਕੋਲ ਕੋਈ ਐਸਾ ਮੈਸੇਜ ਆਉਂਦਾ ਹੈ ਤਾਂ ਤੁਹਾਨੂੰ ਤੁਰੰਤ ਉਸ ਦੀ ਸੂਚਨਾ ਪੰਜਾਬ ਪੁਲਿਸ ਦੇ ਹੈਲਪਲਾਈਨ ਨੰਬਰ 1930 ਯਾਨੀ ਕਿ 1930 ਦੇ ਉੱਪਰ ਦੇਣੀ ਚਾਹੀਦੀ ਹੈ, ਜਿਸ ਦੇ ਨਾਲ ਕਿ ਇਹਨਾਂ ਠੱਗਾਂ ਨੂੰ ਸਮਾਂ ਰਹਿੰਦਿਆਂ ਹੀ ਫੜਿਆ ਜਾ ਸਕੇ ਤੇ ਹੋਰ ਭੋਲੇ ਭਾਲੇ ਲੋਕਾਂ ਨੂੰ ਇਹਨਾਂ ਦਾ ਸ਼ਿਕਾਰ ਹੋਣ ਤੋਂ ਬਚਾਇਆ ਜਾ ਸਕੇ। ਆਪਣੇ ਪੈਸਿਆਂ ਨੂੰ ਬਚਾਉਣ ਦੇ ਲਈ ਜਾਗਦੇ ਰਹਿਣਾ ਬੇਹੱਦ ਜ਼ਰੂਰੀ ਹੈ। ਇਸ ਲਈ ਹਮੇਸ਼ਾ ਸਾਵਧਾਨ ਰਹੋ ਤੇ ਐਸੇ ਠੱਗਾਂ ਦੀ ਗੱਲਾਂ 'ਚ ਨਾ ਆਓ।